ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਈ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨੋਰਮਲ ਰੇਟ 'ਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਬੱਚੇ ਵਾਲੀ ਹੈ ਤੇ ਤਿੰਨ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਕਿਰਪਾ ਜੀ।
ਚਲੋ ਵਧੀਆ। ਤੇ ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਭਾਜੀ ਅੱਧੇ ਘੰਟੇ 'ਚ ਵਿਕ ਗਿਆ ਸਾਰਾ ਤੇ।
ਕਿੰਨੇ ਕੁ ਆਏ ਫੋਨ ਫਾਨ?
ਫੋਨ ਫਾਨ ਬੜੇ ਆਏ ਸੀ ਵੀਰ ਜੀ, ਕਹੀ ਜਾਂਦੇ ਸੀ ਵੀਰ ਵੀ ਗਰਮੀ 'ਚ ਕ੍ਰਾਸ ਵਹਿੜਾਂ ਚਾਹੀਦੀਆਂ।
ਅੱਛਾ।
ਅੱਜ ਫਿਰ ਕ੍ਰਾਸ ਹੀ ਲੈ ਆਂਦੀਆਂ ਵਹਿੜਾਂ ਸਾਰੀਆਂ।
ਅੱਛਾ, ਛੋਟੇ ਭਾਅ 'ਚ?
ਹਾਂਜੀ, ਛੋਟੇ ਭਾਅ 'ਚ, ਗਰਮੀ ਦੀ ਨਹੀਂ ਪਰਵਾਹ ਇਹਨਾਂ ਨੂੰ।
ਅੱਛਾ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਆਪਣਾ ਸ਼ਮਸ਼ੇਰ ਸਿੰਘ ਜੀ।
ਹਾਂਜੀ।
ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। 6 ਕਿਲੋਮੀਟਰ ਤੋਂ ਪੈਂਦਾ ਜੀ ਅਜਨਾਲੇ ਤੋਂ ਪੁੰਗਾ।
ਠੀਕ ਹੈ।
ਹਾਂਜੀ।
ਜਿਹੜਾ ਅਜਨਾਲੇ ਤੋਂ ਲੋਪੋਕੇ ਰੋਡ ਜਾਂਦਾ, ਉਹ ਰੋਡ ਦੇ ਉੱਪਰ ਹੀ ਆ ਬਿਲਕੁਲ, ਹਨਾ ਆਪਣਾ?
ਹਾਂਜੀ, ਉੱਪਰ ਆਪਣਾ ਘਰ ਹੈ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 8727861481।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਇੱਥੋਂ ਹੀ ਆਪਾਂ ਕਰਨੀ ਹੈ।
ਇਹ ਵੀਰ ਜੀ ਵੱਡੀ ਪੰਜਾਬ ਵਾਲੀ ਜਰਸੀ ਜੋ।
ਹਾਂਜੀ।
ਅੱਜ 3 ਦਿਨ ਹੋਏ ਸੂਈ ਨੂੰ।
ਠੀਕ ਹੈ।
12 ਕਿਲੋ ਬੌਲਾ ਇਸ ਵੇਲੇ ਰੈਡੀ ਜੋ। ਜੇਰ ਦੀ ਵੀਡੀਓ ਆਪਣੇ ਕੋਲ ਪਈ ਜੋ।
ਅੱਛਾ, ਜੇਰ ਜੂਰ ਪ੍ਰੋਪਰ ਪਾਤੀ ਹੈ ਇਹਨੇ?
ਪ੍ਰੋਪਰ ਪ੍ਰੋਪਰ ਪਾਈ, ਵੱਡੀ ਜਰਸੀ ਜੋ, ਪੰਜਾਬ ਵਾਲੀ ਜਰਸੀ। ਆਹ ਜੇਰ ਸੁੱਟਣ ਦੀ ਜੀ।
ਹਾਂ, ਜਿਹੜੀ ਗਾਂ ਜੀ ਆਹੀ।
ਘਰ ਚੋਂ ਲਈ ਆ, ਨੱਥ ਪਈ ਆ, ਤਾਜੀ ਸੂਈ।
ਹਾਂਜੀ।
ਹਾਂ, ਦੇਖ ਸਕਦੇ, ਜੇਰ ਦਈ ਹੈ ਜੇ ਪਾਉਣ ਜਿੱਦਾਂ।
ਆਹ ਕਾਲਾ ਬੱਚਾ ਜਿਹੜਾ ਆ ਨਾੜੂ ਨਾਲ ਜਿਆ ਤੇ ਤੀਜਾ ਦਿਨ ਜੇ ਭਾਜੀ ਸੂਈ।
ਠੀਕ ਆ।
ਹਾਂਜੀ।
ਤੇ ਮੌਕੇ ਤੇ ਕਿੰਨਾ ਤਿਆਰ ਜੀ?
12 ਕਿਲੋ ਜੀ ਬੌਲਾ।
ਤਿਆਰ ਬਿਲਕੁਲ।
ਹਾਂਜੀ।
ਤੇ ਅਜੇ ਤੇ ਵਾਧੂ ਕਿ ਦੁੱਧ ਹੋਣਾ?
ਹਾਂਜੀ, ਪਿਛਲੇ ਸੂਏ ਉਹਨਾਂ ਨੇ 14-15 ਕਿਲੋ ਚੋਇਆ ਸੀ ਦੁੱਧ ਦਾ।
ਅੱਛਾ।
ਐਰਕਾਂ ਵੀ ਗਰਮੀ ਗੁਰਮੀ ਇੰਨਾ ਕਰ ਜੂਗੀ, ਖੁੱਲਾ ਦੁੱਧ ਪਾ ਜੂਗੀ।
ਠੀਕ ਹੈ।
ਬਾਕੀ ਬੋਦੀ ਵਾਲੀ ਵੱਛੀ ਜੇ ਵੱਡੀ।
ਥਣ ਇਹਦੇ ਦੇਖ ਸਕਦੇ ਲਾਗੇ।
ਬਹੁਤ ਸੀਲ ਸਾਲ ਵੈੜ ਜੇ, ਠੰਡੀ ਧੀਰੀ। ਬਾਕੀ
ਤੋਰੋ ਹਾਂ ਇੱਕ ਵਾਰੀ।
ਬਾਕੀ ਬੋਦੀ ਵਾਲੀ ਵੱਛੀ ਜੇ ਵੱਡੀ ਪੰਜਾਬ ਦੀ ਜਰਸੀ।
ਕੱਦ ਕਾਠ ਜਿਹੜਾ ਇਹਦਾ ਚੰਗਾ ਵਾ, HF ਗਾਂ ਵਰਗਾ ਕੱਦ ਹੈ ਜਿਹੜਾ ਇਹਦਾ। ਅੱਜ ਸਾਰੀਆਂ ਗਰਮੀਆਂ ਵਾਲੀਆਂ ਹੀ ਆ ਜਿਹੜੀਆਂ, ਤੇ ਮੁੱਲ ਵੀ ਕਹਿੰਦੇ ਛੋਟੇ ਰੱਖਣੇ ਆ। ਲੈ ਜਾ। 12 ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ। ਤੇ ਕਿੰਨਾ ਵੀਰ ਜੀ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਭਾਜੀ ਜੋ ਮਰਜ਼ੀ ਕਰੀਏ, 35,000 ਦੀ ਦੇ ਦਾਂਗੇ। 35। ਹਜ਼ਾਰ ਛੋਟ ਕਰ ਦਾਂਗੇ, 34,000 ਦੀ।
34,000 ਦੀ ਭਾਜੀ ਦੇ।
ਅੱਛਾ।
ਹਾਂਜੀ, 34। ਬੱਚਾ ਲਾ ਕੇ ਵਿਖਾ ਦੇਣੇ ਤੁਹਾਨੂੰ।
ਬੱਚਾ ਲਾ ਕੇ ਕਹਿੰਦੇ ਕਿ ਇੱਕ ਵਾਰੀ ਦਿਖਾ ਦਈਏ, ਚਵਾ ਚਵੂ ਦਾ ਜਿਹੜਾ ਪਤਾ ਲੱਗ ਜਾਂਦਾ ਹੈ।
ਬਾਕੀ ਕੋਈ ਰੱਸੀ ਦੀ ਲੋੜ ਨਹੀਂ ਜੇ ਭਾਜੀ, ਠੰਡੀ ਸੀਲ ਵੈੜ ਜੀ।
ਅੱਛਾ।
ਹਾਂਜੀ।
ਬੱਚਾ ਕੀ ਵੀਰ ਜੀ ਇਹਦੇ ਮਗਰ?
ਮਗਰ ਵੱਛਾ ਜੇ ਭਾਜੀ, ਆਹ ਨਾੜੂ ਨਾਲ ਜੇ, ਤੀਜਾ ਦਿਨ ਜੇ ਸੂਈ।
ਠੀਕ ਆ।
ਹਾਂਜੀ, ਹਾਂ। ਥਣ ਬਹੁਤ ਚੰਗਾ ਲੱਗਾ ਹੈ।
ਦਿਖਾ ਦਿਓ ਵੀਰ ਜੀ ਚਵਾ।
ਕਿਤੇ ਭੂਰ ਨਹੀਂ ਜੇ ਭਾਜੀ, ਕੋਈ ਛਿੱਟਾ ਨਹੀਂ।
ਠੀਕ ਹੈ।
ਚਵਾ ਇੱਕ ਨੰਬਰ ਲੱਗਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਵੇਖ ਲਓ ਲਾਗੋਂ।
ਠੀਕ ਹੈ।
ਬਾਕੀ ਵੀਰ ਜੀ ਠੰਡੀ ਸੀਲ ਜੋ ਵੈੜ।
ਹਾਂਜੀ, ਹਾਂਜੀ।
ਗਰਮੀ ਦੀ ਨਹੀਂ ਪਰਵਾਹ ਨਹੀਂ।
ਤੇ ਸਾਰੀਆਂ ਅੱਜ ਜਿਹੜੀਆਂ ਚੰਗੀ ਫੈਟ ਵਾਲੀਆਂ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਹਾਂਜੀ।
ਇਹਦੇ ਕੋਲ ਕਿੰਨਾ ਹੀ ਦੁੱਧ?
ਦੁੱਧ ਭਾਜੀ ਇਹਦੇ ਕੋਲ ਕੰਡੇ ਵਾਲਾ 10 ਕਿਲੋ ਹੋਊਗਾ।
ਅੱਛਾ।
ਇਹਦੇ ਮਗਰ 2 ਮਹੀਨਿਆਂ ਦੀ ਵੱਛੀ, ਵੱਛੀ ਨਹੀਂ ਜੇ ਉਹਨਾਂ ਦਿੱਤੀ।
ਅੱਛਾ।
ਹਾਂਜੀ, 10 ਕਿਲੋ ਪੂਰਾ ਕੰਡੇ ਵਾਲਾ ਦੁੱਧ ਹੋਊਗਾ।
ਪੱਕਾ ਦੁੱਧ ਹੈਗਾ 10 ਲੀਟਰ?
10 ਕਿਲੋ, ਹਾਂਜੀ।
ਆਪਣੀ ਵੀਰ ਭਰਾ ਕੋਈ ਤਸੱਲੀ ਕਰਕੇ ਲੈ ਜੇ ਸਾਡੇ ਕੋਲ।
ਤਸੱਲੀ ਕਰ ਲੈ, ਹਨਾ?
ਚੋ ਕੇ, ਹਾਂਜੀ।
ਬਾਕੀ ਇਹ ਆ ਕਿ ਜਿਹੜੀਆਂ ਗੱਲਾਂ ਵੀਡੀਓ 'ਚ ਆਪਾਂ ਦੱਸਦੇ ਆ, ਜੇ ਪੂਰੀਆਂ ਹੋਣ ਤੇ ਆਪਣੀ ਲੈ ਜੇ, ਨਹੀਂ ਤੇ ਆਪਣੀ ਸਾਈ ਵਾਪਸ ਲੈ ਜੇ, ਹਨਾ?
ਇਹ ਘਰ ਚੋਂ ਲਈਆਂ ਹਰਪ੍ਰੀਤ ਵੀਰ ਜੀ, ਨੱਥਾਂ ਨੁੱਥਾਂ ਕੱਢੀਆਂ ਇਹਨਾਂ ਦੀਆਂ।
ਠੀਕ ਹੈ। ਠੀਕ ਹੈ।
ਹਾਂਜੀ, ਸਾਂਭਣ ਵਾਲੀਆਂ ਜੇ ਵੈੜਾਂ।
ਦੁੱਧ ਇਹਦੇ ਕੋਲ 10 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਵਾ। ਤੇ ਇੱਕ ਵੀਰ ਜੀ ਪਾਸਾ ਥੋੜਾ ਵੱਡਾ ਛੋਟਾ ਨਹੀਂ ਲੱਗਦੀ?
ਇਹ ਵੀਰ ਜੀ ਉਰਲੇ ਥਾਂ 'ਚ ਨਾ ਪੰਜ ਸੱਤ ਧਾਰਾਂ ਘੱਟ ਜੋ, ਕੋਈ ਵੱਧ ਨਹੀਂ ਹੈਗੀਆਂ, ਸਿਰਫ ਪੰਜ ਸੱਤ ਹੀ।
ਠੀਕ ਹੈ।
ਹਾਂਜੀ, ਹਾਂਜੀ।
ਬਾਕੀ ਹੈ ਠੰਡੀ ਸੀਲ ਜੀ।
ਬਹਿਣੀ ਵਾਲੇ ਪਾਸੇ ਦੇ ਇੱਕ ਥਾਂ 'ਚ ਜਿਹੜੀਆਂ ਧਾਰਾਂ ਘੱਟ ਆ ਦੱਸਦੇ।
ਬਾਕੀ ਕੋਈ ਗੱਲਬਾਤ ਨਹੀਂ ਹੈ।
ਇਹ ਵੀ ਜਿਹੜੀ ਆ ਦੇਖ ਸਕਦੇ, ਇਹਦਾ ਵੀ ਚਵਾ ਦੇਖ ਸਕਦੇ, ਇਹ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਬਾਕੀ ਆਹ ਵੇਖੋ ਥਣ।
ਠੀਕ ਆ।
ਚਵਾ ਚੂ ਬਹੁਤ ਪੋਲਾ ਲੱਗਾ ਜੀ।
ਥਣ ਵੀ ਚੰਗਾ ਇਹਦੇ ਕੋਲ ਵੀ।
ਥਣ ਵੀ ਚੰਗਾ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਜੋ ਮਰਜ਼ੀ 18,000 ਦੀ ਦੇ ਦਾਂਗੇ।
ਅੱਛਾ, 18,000 ਦੀ ਦੇ ਦੋਗੇ?
ਹਾਂਜੀ, ਹਾਂਜੀ, ਛੋਟ ਛਾਟ ਕਰ ਦਾਂਗੇ।
ਤੇ ਦੁੱਧ 10 ਲੀਟਰ ਘਰੋਂ ਚਵਾ ਦੋਗੇ?
ਹਾਂਜੀ, 10 ਲੀਟਰ ਭਾਜੀ ਪੱਕਾ ਦੁੱਧ।
ਆਪਣੇ ਵੀਰ ਭਰਾ ਕੋ ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ।
ਬਿਨਾਂ ਰੱਸੀ ਤੋਂ, ਕੋਈ ਰੱਸੀ
ਪੰਜ ਸੱਤ ਧਾਰਾਂ ਵੀਰ ਜੀ ਘੱਟ, ਬਾਕੀ ਨਹੀਂ ਗੱਲ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਆਹ ਜਿਹੜੀ ਗਾਂ ਆ ਗਈ ਹੁਣ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਵੀ ਵੀਰ ਜੀ ਜਰਸੀ ਕ੍ਰੋਸ ਵੈੜ ਜੋ।
ਇਹਦੇ ਕੋਲ ਕਿੰਨਾ ਦੁੱਧ?
ਦੁੱਧ ਇਹਦੇ ਕੋਲ 7 ਕਿਲੋ ਪੱਕਾ, 6 ਕਿਲੋ ਲਾਵੇ ਕੋਈ।
ਅੱਛਾ।
ਹਾਂਜੀ।
ਪੱਕਾ ਦੁੱਧ ਹੈਗਾ ਜੀ?
ਹਾਂਜੀ, 6 ਕਿਲੋ ਲਾਵੇ, ਬਾਕੀ ਗਾਂ ਬਣੀ ਆ, ਬਾਕੀ ਕਿਸੇ ਦੀ ਕਿਸਮਤ, ਜਰਸੀ ਵੈੜ ਜੋ ਕ੍ਰੋਸ।
ਤੇ ਉਤਰ ਇਹ ਵੀ ਠੰਡੀ ਧੀਰੀ ਆ?
ਠੰਡੀ ਸੀਲ ਭਾਜੀ ਏਦਾਂ ਹੀ। ਓਦਾਂ ਡਰਦੀ।
ਇਸ ਤਰ੍ਹਾਂ ਥੋੜਾ ਜਿਹਾ ਕਈ ਵਾਰੀ ਡਰ ਜਾਂਦਾ ਪਸ਼ੂ, ਤੋਰ ਦੋ ਇੱਕ ਵਾਰੀ। ਹਾਂ, ਦੇਖ ਸਕਦੇ ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦਾ।
ਹੈ ਭਾਜੀ ਠੰਡੀ ਸੀਲ, ਇਹੋ ਜਿਹੀ ਗੱਲ ਡਰਦੀ ਬਾਕੀ ਹੈ, ਉਹੋ ਜਿਹੀ ਗੱਲਬਾਤ ਨਹੀਂ, ਰੱਸੀ ਤੋਂ ਬਿਨਾਂ ਹੈ ਵੀ।
ਉਸ ਤਰ੍ਹਾਂ ਠੰਡੀ ਧੀਰੀ। ਠੀਕ ਆ।
ਹੈ ਬਾਕੀ ਭਾਈ ਠੰਡੀ ਸੀਲ।
ਚਲੋ ਤੋਰ ਦੋ ਇਹਨੂੰ।
ਜਰਸੀ ਕ੍ਰੋਸ ਰਾਜੀ ਬਾਜੀ ਵੈੜ ਜੇ, ਪਹਿਲਾ ਸੂਆ ਵੈੜ ਜੇ।
6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਅਸੀਂ ਹਰ ਵਾਰੀ ਹਰ ਕਿਸੇ ਵੀਡੀਓ 'ਚ ਬੇਨਤੀ ਕਰਦੇ ਹੁੰਦੇ ਆ ਕਿ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਆਪਣੀ ਚਵਾਈ ਜਿਹੜੀ ਕਰਕੇ ਖੜਨੀ ਉਹ ਜ਼ਿੰਮੇਵਾਰੀ ਤੁਹਾਡੀ ਆ। ਜਿੱਥੋਂ ਵੀ ਲੈਣਾ ਹੁੰਦਾ ਪਸ਼ੂ ਆਪਣਾ ਵੇਖ ਚਾਖ ਕੇ, ਪਰਖ ਕੇ ਲਿਆ ਕਰੋ।
ਤੇ ਆਪਣੀ ਵੀਰ ਜੀ ਕੋਈ ਤਸੱਲੀ ਕਰਕੇ ਮੇਰਾ ਭਰਾ ਖੜੇ।
ਹਾਂਜੀ।
ਬਾਕੀ ਥਣ ਥੁਣ ਚੰਗਾ ਗਰਮੀ ਦੀ ਇਹਨਾਂ ਨੂੰ ਪਰਵਾਹ ਨਹੀਂ ਜੇ।
ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਵਾ।
ਹਾਂਜੀ
ਹਾਂਜੀ ਹਾਂਜੀ, ਚਵਾ ਚੂ ਚੰਗਾ ਪੋਲਾ ਲੱਗਾ ਜੀ।
ਠੀਕ ਹੈ, ਤੇ ਇਹਦਾ ਮੁੱਲ?
ਹਾਂਜੀ। ਇਹਦਾ ਮੁੱਲ ਵੀਰ ਜੀ ਜੋ ਮਰਜ਼ੀ ਕਰੀਏ 12,000 ਦੀ ਦੇ ਦਾਂਗੇ।
ਅੱਛਾ, 12,000 ਦੀ ਦੇ ਦੋਗੇ।
ਹਾਂਜੀ, 500 ਛੋੜ ਕਰ ਦਾਂਗੇ।
ਚਲੋ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ ਵੀਰ ਜੀ ਮਾਨ ਤਾਂ।
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ,
ਹਾਂਜੀ, ਇਹ ਵੀ ਕ੍ਰੋਸ ਜੇ ਸਾਹੀਵਾਲ, ਬਾਕੀ ਛੜਾਕਲ ਨਹੀਂ ਜਿਹੋ ਜੀ ਗੱਲਬਾਤ ਨਹੀਂ ਹੈਗੀ,
ਇਹਦੇ ਕੋਲ ਕਿੰਨਾ ਹੀ ਦੁੱਧ? ਅੱਛਾ, ਇਹ
ਇਹ ਵੀ ਠੰਡੀ ਸੀਲ ਜੀ।
ਠੰਡੀ ਸੀਲ ਬਹੁਤ।
ਵੀ ਠੰਡੀ ਧੀਰੀ ਆ।
ਹਾਂਜੀ
ਹਾਂਜੀ, ਬਿਨਾਂ ਰੱਸੀ ਤੋਂ ਸਾਰੀਆਂ ਵੈੜਾਂ ਜੀ।
ਇਹ ਆ ਕਿ ਹੈਗੀਆਂ ਠੰਡੀਆਂ ਧੀਰੀਆਂ ਤੇ ਹੈਗੀਆਂ ਵੀ ਗਰਮੀ ਚ ਚੋਣ ਵਾਲੀਆਂ।
ਹਾਂਜੀ ਹਾਂਜੀ।
ਹਾਂਜੀ
ਚਲੋ ਕਿ ਸਾਰੀਆਂ ਗਰਮੀਆਂ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀਆਂ, ਦੁੱਧ ਵੀ ਇਹਨਾਂ ਦਾ ਸੰਘਣਾ ਹੋਣਾ ਵਾ।
ਹਾਂਜੀ ਹਾਂਜੀ, ਇਹਦੇ ਹਰਪ੍ਰੀਤ ਜੀ 5 ਕਿਲੋ ਦੁੱਧ ਜੋ ਪੱਕਾ।
5 ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, ਠੰਡੀ ਸੀਲ ਜੋ ਇਹ ਵੀ।
ਠੀਕ ਹੈ, ਲੈ ਜਾਓ ਇੱਕ।
ਹਾਂਜੀ ਹਾਂਜੀ
ਇਹੋ ਜਿਹੀਆਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਹੁੰਦੀ, ਨਾ ਕੋਈ ਠੰਡ ਦੀ ਹੁੰਦੀ, ਤੇ ਕੱਦ ਇਹਦਾ ਛੋਟਾ ਹੀ ਜੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਸਾਂਭ ਸੁੰਭਣ ਵਾਲੀਆਂ ਵੈੜਾਂ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਹਾਂਜੀ। ਮੁੱਲ ਇਹਦਾ ਜੋ ਮਰਜ਼ੀ ਕਰੀਏ 10,000 ਦੀ ਦੇ ਦਾਂਗੇ ਜੀ।
ਅੱਛਾ, 10,000 ਦੀ ਦੇ ਦੋਗੇ।
ਹਾਂਜੀ, ਮਾਨ ਤਾਨ ਕਰ ਦਾਂਗੇ ਉਹਦਾ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਮੇਰਾ ਭਰਾ ਵੀ ਆਪਣੀ ਤਸੱਲੀ ਕਰਕੇ ਖੜੇ।
ਤੇ ਹਾਂਜੀ,
ਆਵੇ ਮੇਰਾ ਵੀਰ ਆਪਣੀ ਚੈੱਕ ਪਾਸ ਕਰਕੇ ਖੜੇ, ਸਾਰੀਆਂ ਵੈੜਾਂ ਸੂਈਆਂ ਅੱਜ।
ਠੀਕ ਆ, ਆਪਣੀ ਪਸੰਦ ਕਰਕੇ ਵੇਖ ਕੇ ਖੜੇ ਹਨਾ।
ਹਾਂਜੀ ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜੇ ਵੀਰ ਭਰਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖੋ, ਤਸੱਲੀ ਕਰੋ, ਫੇਰ ਹੀ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।